ਅੱਜ ਮਹਾਨ ਸੰਘਰਸ਼ਾਂ ਦੀ ਧਰਤੀ ਦੇਸ਼ ਭਗਤ ਯਾਦਗਾਰ ਹਾਲ ਵਿਖੇ ਇਕੱਠੇ ਹੋਏ ਮੁਲਾਜ਼ਮ ਵੀਰੋ ਤੇ ਭੈਣੋ, ਅੱਜ ਦਾ ਦਿਨ ਅਸੀਂ ਉਹ ਸਰਕਾਰ ਦਾ ਇੱਥੇ ਪਿੱਟ ਸਿਆਪਾ ਇਕੱਠਾ ਕਰਨ ਹੋਏ ਆ, ਜੇ ਸਰਕਾਰ ਨੇ ਇਲੈਕਸ਼ਨਾਂ ਤੋਂ ਪਹਿਲਾਂ ਸਾਡੇ ਸਾਰਿਆਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਸੀ। ਵਾਅਦੇ ਨਹੀਂ ਕੀਤੇ ਇਹਨਾਂ ਨੇ, ਸਾਡੀਆਂ ਸਟੇਜਾਂ ਤੇ ਆ ਕੇ ਸਾਨੂੰ ਗਰੰਟੀਆਂ ਦਿੱਤੀਆਂ ਔਰ ਉਹ ਗਰੰਟੀਆਂ ਦਿੱਤੀਆਂ, ਸਾਨੂੰ ਇਹ ਵਿਸ਼ਵਾਸ ਦਵਾਇਆ ਕਿ ਸਾਡੀ ਸਰਕਾਰ ਬਣਾਓ, ਆਂਦੇ ਤੁਹਾਡੇ ਅਸੀਂ ਸਾਰੇ ਵਾਅਦੇ ਪੂਰੇ ਕਰਾਂਗੇ। ਮਿਡ ਡੇ ਮੀਲ, ਆਸ਼ਾ ਵਰਕਰਾਂ ਦਾ ਘੱਟੋ ਘੱਟ ਉਜਰਤਾਂ ਲਾਗੂ ਕਰਾਂਗੇ 18,000 ਰੁਪਈਆ। ਉਹ ਕਿੱਥੇ ਗਈ ਉਜਰਤ? ਸਭ ਤੋਂ ਵੱਡੀ ਗੱਲ, ਹੋਰ ਵੀ ਵੱਡੀ ਸਾਡੇ ਨਾਲ ਇੱਕ, ਪਹਿਲਾਂ ਤਾਂ ਅਸੀਂ ਕਹਿੰਦੇ ਸੀ ਵੀ ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਹੁਣ ਸਾਡੇ ਨਾਲ ਇੱਕ ਹੋਰ ਸ਼ਬਦ ਜੋੜ ਲਿਆ ਵੀ ਸਾਡੇ ਨਾਲ ਪੱਤਰ ਖਿਲਾਫੀ ਵੀ ਹੋ ਰਹੀ ਹੈ। ਇਹਨਾਂ ਨੇ ਤਿੰਨ ਪੱਤਰ ਕੱਢੇ ਹੈ। ਤਿੰਨਾਂ ਚੋਂ ਮੈਂ ਪਹਿਲਾਂ, ਸਭ ਤੋਂ ਪਹਿਲਾਂ ਇਹਨਾਂ ਨੇ ਕਿਹਾ ਕੱਚੇ ਮੁਲਾਜ਼ਮ ਪੱਕੇ ਕਰਾਂਗੇ। ਦੱਸੋ ਕੋਈ ਪੰਜਾਬ 'ਚ ਕੱਚਾ ਮੁਲਾਜ਼ਮ ਪੱਕਾ ਹੋਇਆ ਉਸ ਪੱਤਰ ਅਧੀਨ? ਕੋਈ ਨਹੀਂ ਹੋਇਆ। ਉਸ ਤੋਂ ਬਾਅਦ ਇਹਨਾਂ ਨੇ ਦੂਜਾ ਪੱਤਰ ਕੱਢਿਆ ਵੀ ਅਸੀਂ ਪੰਜਾਬ 'ਚ 2 ਲੱਖ ਮੁਲਾਜ਼ਮਾਂ ਦੇ ਪੁਰਾਣੀ ਪੈਨਸ਼ਨ ਬਹਾਲ ਕਰ ਰਹੇ ਹਾਂ। ਦੱਸੋ ਕਿਸੇ ਐਨਪੀਐਸ ਮੁਲਾਜ਼ਮ ਨੂੰ ਪੁਰਾਣੀ ਪੈਨਸ਼ਨ ਮਿਲੀ? ਨਹੀਂ ਮਿਲੀ ਕਿਸੇ ਨੂੰ ਵੀ। 2 ਲੱਖ ਹਲੇ ਵੀ ਸੜਕਾਂ ਤੇ ਰੁਲੀ ਜਾ ਰਹੇ ਹੈ। ਤੀਜਾ ਇੱਕ ਪੱਤਰ ਹੋਰ ਕੱਢ ਦਿੱਤਾ ਇਹਨਾਂ ਨੇ ਕਿ ਅਸੀਂ ਪੇ ਕਮਿਸ਼ਨ ਦੇ ਜਿਹੜੇ ਬਕਾਏ ਹੈ, ਉਹ ਅਸੀਂ ਦੇਣ ਜਾ ਰਹੇ ਹਾਂ। ਦੇ ਤੇ ਮੀਡੀਆ ਵਿੱਚ ਆ ਗਿਆ, 14,000 ਕਰੋੜ ਦਾ ਬਰਡਨ ਪੈ ਗਿਆ। ਇੱਕ ਵੀ ਮੁਲਾਜ਼ਮ ਦੱਸੇ ਜਿਹਨੂੰ ਕੋਈ ਬਕਾਇਆ ਪੇ ਕਮਿਸ਼ਨ ਦਾ ਮਿਲਿਆ ਹੋਵੇ, ਕਿਸੇ ਨੂੰ ਨਹੀਂ ਮਿਲਿਆ। ਸੋ ਇਹ ਸਭ ਤੋਂ ਵੱਡੀ ਡਰਾਮੇਬਾਜ਼, ਸੋਸ਼ਲ ਮੀਡੀਆ ਤੇ ਮੀਡੀਆ ਤੇ ਰਹਿਣ ਵਾਲੀ ਸਰਕਾਰ ਹੈ। ਇਹਦਾ ਮੁਕਾਬਲਾ ਇਹਦੇ ਢੰਗ ਨਾਲ ਹੀ ਕਰਨਾ ਪੈਣਾ। ਜਿਹੜੇ ਪੁਰਾਣੇ ਸਮਿਆਂ 'ਚ ਜਿਵੇਂ ਮੁਲਾਜ਼ਮ ਗਲੀਆਂ ਸੜਕਾਂ ਤੇ ਉਤਰ ਕੇ ਰਾਤ ਨੂੰ ਜਾਗੋ ਮਾਰਚ ਕੱਢਦੇ ਸੀਗੇ, ਦਿਨਾਂ ਵੇਲੇ ਵੱਡੇ ਮਾਰਚ ਕੱਢਦੇ ਸੀ, ਰੋਸ ਰੈਲੀਆਂ ਕੱਢਦੇ ਸੀ, ਆਉਣ ਵਾਲੇ ਸਮੇਂ 'ਚ ਸਾਰਾ ਸਾਨੂੰ ਰਣਨੀਤੀ ਉਸ ਤਰ੍ਹਾਂ ਦੀ ਅਪਣਾਉਣੀ ਪੈਣੀ ਹੈ, ਕਿਉਂਕਿ ਇਹ ਇਕੱਲੇ ਝੂਠੇ ਨਹੀਂ, ਇਹ ਵਾਅਦਾ ਖਿਲਾਫ ਨਹੀਂ, ਇਹ ਸਭ ਤੋਂ ਵੱਡੇ ਡਰਾਮੇਬਾਜ਼ ਵੀ ਆਪ ਸਰਕਾਰ ਦੇ ਜਿੰਨੇ ਵੀ ਮੰਤਰੀ ਆ ਔਰ ਭਗਵੰਤ ਮਾਨ ਵਿੱਚ ਇਹ ਸ਼ਾਮਲ ਹੈ। ਅੱਜ ਸਾਨੂੰ ਦੂਜੀ ਗੱਲ ਕਹਿ ਰਿਹਾ, ਪਹਿਲਾਂ ਦੇਖੋ ਕਿੱਡੀ ਵੱਡੀ ਤਗੜੇ ਇੱਕ ਹੋਰ ਡਰਾਮੇਬਾਜ਼ੀ ਤੁਹਾਨੂੰ ਦੱਸਦੇ, ਜਦੋਂ ਕੇਂਦਰ ਸਰਕਾਰ ਨੇ ਯੂਪੀਐਸ ਸਕੀਮ ਲਿਆਉਣ ਦੀ ਗੱਲ ਕੀਤੀ, ਪਹਿਲਾ ਬਿਆਨ ਜਦੋਂ ਅਸ਼ਵਨੀ ਵੈਸ਼ਨਵ ਨੇ ਦਿੱਤਾ, ਤਾਂ ਇਹਨਾਂ ਦਾ ਜਿਹੜਾ ਆਪ ਦਾ ਸੁਪਰੀਮੋ ਹੈ ਤੇ ਨਾਲ ਸੰਜੇ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਲੀ 'ਚ ਕਹਿੰਦਾ ਕਿ ਯੂਪੀਐਸ ਜਿਹੜੀ ਹੈ ਮੁਲਾਜ਼ਮ ਵਿਰੋਧੀ ਹੈ, ਮੁਲਾਜ਼ਮਾਂ ਨਾਲ ਧੋਖਾ ਹੈ। ਹੁਣ ਜਿਹੜੀ ਇੱਕ ਮੁਲਾਜ਼ਮਾਂ ਨੇ ਇਕੱਠੇ, ਹਾਈ ਕੋਰਟ ਦੇ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਰਿਟ ਪਾਈ, ਤਾਂ ਉੱਥੇ ਸਰਕਾਰ ਕੀ ਜਵਾਬ ਦੇ ਰਹੀ ਆ ਵੀ ਨੋਟ ਕਰਨ ਵਾਲਾ ਕਿ ਅਸੀਂ ਯੂਪੀਐਸ ਤੇ ਓਪੀਐਸ ਤੇ ਵਿਚਾਰ ਕਰ ਰਹੇ ਹਾਂ। ਕੱਲੀ ਓਪੀਐਸ ਨਹੀਂ, ਯੂਪੀਐਸ ਤੇ ਵੀ ਵਿਚਾਰ ਕਰ ਰਹੇ ਹਾਂ, ਜਿਹੜੀ ਮੁਲਾਜ਼ਮਾਂ ਦੇ ਹਿੱਤ 'ਚ ਹੋਵੇਗੀ ਅਸੀਂ 6 ਹਫ਼ਤੇ 'ਚ ਲਾਗੂ ਕਰਾਂਗੇ। ਸੋ ਇਸ ਕਰਕੇ ਇਸ ਵੇਲੇ ਇੱਕੋ ਇੱਕ ਠੀਕ ਰਾਹ ਏ ਏਕੇ ਤੇ ਸੰਘਰਸ਼ ਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੁਣ ਸਾਡੇ ਕੋਲ ਜਿੰਨੇ ਵੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ, ਜਿੰਨੀਆਂ ਠੱਗੀਆਂ ਕੀਤੀਆਂ ਔਰ ਜਿੰਨੇ ਝੂਠੇ ਪੱਤਰ ਜਾਰੀ ਕੀਤੇ ਆ, ਉਹਨਾਂ ਸਾਰਿਆਂ ਨੂੰ ਲਾਂਬੂ ਲਾਉਣ ਦਾ ਸਮਾਂ ਆ ਗਿਆ। ਇਹ ਤਿਆਰੀ ਕਰ ਬੈਠੇ ਆ। ਇਹਨਾਂ ਨੂੰ ਪਤਾ ਕਿ ਮੁੜਕਾ ਨੇ ਇਸ ਵੇਲੇ ਪੰਜਾਬ 'ਚ ਨਾ ਤਾਂ ਮਜ਼ਦੂਰ ਖੁਸ਼ ਹੈ ਇਹਨਾਂ ਤੋਂ, ਨਾ ਮੁਲਾਜ਼ਮ ਖੁਸ਼ ਹੈ, ਨਾ ਕਿਸਾਨ ਖੁਸ਼ ਹੈ। ਔਰ ਤਿੰਨਾਂ ਦੇ ਸਹਾਰੇ ਸੱਤਾ ਵਿੱਚ ਆਏ ਸੀਗੇ ਔਰ ਤਿੰਨੇ ਹੀ ਇਹਨਾਂ ਦਾ ਆਉਣ ਵਾਲੇ ਸਮੇਂ 'ਚ ਸਫਾਇਆ ਕਰਨਗੇ। ਇਹਨਾਂ ਸ਼ਬਦਾਂ ਨਾਲ ਹੀ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।